ਸਤਿ ਸ੍ਰੀ ਅਕਾਲ ਦੋਸਤੋ, ਨਿੱਤ ਦਿਨ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਖਾਣ ਪੀਣ ਦੇ ਢੰਗ ਤਰੀਕੇ ਬਦਲ ਗਏ। ਅਸੀਂ ਦੁੱਧ ਘਿਓ ਨੂੰ ਛੱਡ ਕੇ ਪੀਜ਼ੇ, ਬਰਗਰ ਆਦਿ ਦੇ ਸ਼ੌਕੀਨ ਹੋ ਗਏ। ਅੱਜ ਅਸੀਂ ਫਰੀਦਕੋਟ ਸ਼ਹੀਦ ਲੈਫਟੀਨੈਂਟ ਅਭਜੀਤ ਸਿੰਘ ਸੇਖੋਂ ਦੇ ਚੌਂਕ ਵਿੱਚੋਂ ਦੀ ਲੰਘ ਰਹੇ ਸੀ ਤਾਂ ਸਾਡੀ ਨਜ਼ਰ ਮਠਾੜੂ ਜੂਸ ਬਾਰ 'ਤੇ ਪਈ, ਜਿੱਥੇ ਇੱਕ ਬਾਈ ਜੀ ਜੂਸ ਬਣਾਉਂਦੇ ਆ, ਜਿਹੜੇ ਜੂਸ ਵਿੱਚ ਮਿੱਠਾ ਵਗੈਰਾ ਜਾਂ ਪਾਉਣ ਦੀ ਲੋੜ ਨਹੀਂ ਪਈ ਪੈਂਦੀ, ਪਰ ਉਹ ਇੰਨਾ ਕੁ ਸਵਾਦ ਹੁੰਦਾ ਕਿ ਉਹਨੂੰ ਵਾਰ-ਵਾਰ ਪੀਣ ਨੂੰ ਦਿਲ ਕਰਦਾ। ਇਹ ਬਾਈ ਜੀ ਪਿਛਲੇ ਪੱਚੀ ਸਾਲ ਤੋਂ ਇੱਥੇ ਜੂਸ ਦਾ ਕੰਮ ਕਰਦੇ ਨੇ ਅਤੇ ਇਹਨਾਂ ਦੇ ਫਰੂਟ ਤਾਜ਼ੇ ਅਤੇ ਸਾਫ਼ ਸੁਥਰੇ ਹੁੰਦੇ ਨੇ। ਬਾਈ ਜੀ ਦਾ ਮੀਨੂ ਤੁਹਾਨੂੰ ਦਿਖਾ ਰਿਹਾ ਹਾਂ। ਸ਼ੇਕ ਜੂਸ ਬਾਈ ਜੀ ਕੋਲ ਅਵੇਲੇਬਲ ਹੁੰਦੇ ਨੇ। ਮੈਂ ਬਾਅਦ ਵਿੱਚ ਜੂਸ ਪੀ ਕੇ ਦੇਖਿਆ ਕਿ ਫਰੂਟਸ ਨਾਲ ਹੀ ਮਿੱਠਾ ਕੀਤਾ ਗਿਆ ਸੀ, ਖਟਾਸ ਤਾਂ ਬਿਲਕੁਲ ਵੀ ਨਹੀਂ ਸੀ। ਜਦੋਂ ਤੁਸੀਂ ਕਦੇ ਇੱਥੋਂ ਦੀ ਲੰਘੋ ਤਾਂ ਮਠਾੜੂ ਦਾ ਜ਼ਾਇਕੇਦਾਰ ਜੂਸ ਪੀ ਕੇ ਜਾਇਓ। ਦੁਕਾਨ ਵਿੱਚ ਸਫਾਈ ਦਾ ਬਹੁਤ ਧਿਆਨ ਰੱਖਿਆ ਅਤੇ ਗਲਾਸ ਨੂੰ ਸਾਫ਼ ਪਾਣੀ ਨਾਲ ਧੋਂਦੇ ਨੇ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਫਾਸਟ ਫੂਡ ਤੋਂ ਧਿਆਨ ਹਟਾ ਕੇ ਹੈਲਦੀ ਖਾਣੇ ਵੱਲ ਧਿਆਨ ਦਿਓ। ਸੋ ਮੇਰਾ ਅੱਜ ਦੀ ਵੀਡੀਓ ਵਿੱਚ ਇਹੀ ਸੁਨੇਹਾ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਲਾਈਕ ਅਤੇ ਆਪਦੇ ਦੋਸਤਾਂ ਨਾਲ, ਮਿੱਤਰਾਂ ਨਾਲ ਸ਼ੇਅਰ ਕਰ ਲਿਓ। ਇਹੋ ਜਿਹੀ ਜਾਣਕਾਰੀ ਵਾਲੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸਤਿ ਸ੍ਰੀ ਅਕਾਲ।